ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਅੱਛਾ, ਅੱਜ ਦੀ ਵੀਡੀਓ ਨਾ ਕਾਫੀ ਦਿਲਚਸਪ ਹੋਏਗੀ ਉਹਨਾਂ ਬੰਦਿਆਂ ਲਈ ਜਿਨ੍ਹਾਂ ਨੇ ਮੇਰਾ ਆਸਟ੍ਰੇਲੀਆ ਵਾਲੇ ਬਲੌਗ ਵਗੈਰਾ ਸਾਰਾ ਕੁਝ ਦੇਖਿਆ ਹੋਇਆ ਹੈ। ਅੱਜ ਦੀ ਵੀਡੀਓ 'ਚ ਨਾ ਮੈਂ ਤੁਹਾਨੂੰ ਉਹੀ ਚੀਜ਼ਾਂ ਜਿਹੜੀ ਆਪਣੀ ਵੀਡੀਓ 'ਚ ਦਿਖਾਈਆਂ ਸੀ, ਉਹ ਜਗ੍ਹਾ ਉਹ ਗੂਗਲ ਮੈਪ 'ਤੇ ਨਾ ਮੈਂ ਲੱਭਣ ਦੀ ਕੋਸ਼ਿਸ਼ ਕਰੂੰਗਾ ਵੀ ਕਿਸ ਤਰ੍ਹਾਂ ਦੀਆਂ ਹੁਣ ਲੱਗਦੀਆਂ ਹੈ। ਮੈਂ ਨਾ ਆਪਣੇ PC 'ਤੇ ਨਾ ਹੁਣ ਬੈਠਦਾ ਆ ਅਤੇ ਮੈਂ ਉਹ ਦਿਖਾਵਾਂਗਾ, ਉਹੀ ਉਹਨਾਂ ਜਗ੍ਹਾ 'ਤੇ ਜਾਵਾਂਗਾ, ਕਿਉਂਕਿ ਹਜੇ ਤਾਂ ਮੈਂ ਆਸਟ੍ਰੇਲੀਆ ਤਾਂ ਹਜੇ ਜਾ ਨਹੀਂ ਸਕਦਾ, ਪਰ ਆਪਾਂ ਇੱਥੇ ਗੂਗਲ ਮੈਪ ਦੀ ਹੈਲਪ ਦੇ ਨਾਲ ਨਾ ਉਹ ਜਗ੍ਹਾ ਦੇਖ ਸਕਦੇ ਹਾਂ। ਅਸੀਂ ਗੂਗਲ ਮੈਪ ਦੀ ਮਦਦ ਲਵਾਂਗੇ। ਆਹ ਸਾਡਾ ਪਿੰਡ ਹੈ ਹਿਆਤਪੁਰ ਰੁੜਕੀ ਅਤੇ ਆਹ ਸਾਡਾ ਘਰ ਹੈ। ਆਹ ਜਿਹੜਾ ਕਾਰਟੂਨ ਜਿਹਾ ਸਿੱਟ ਕੇ ਨਾ ਇਹਦੇ ਨਾਲ ਵਧੀਆ ਦਿਖਣਾ ਆ, ਜਿੱਦਾਂ ਓਰੀਜਨਲ ਜੋ ਕੁਛ ਹੁੰਦਾ ਹੈ ਉਹ ਚੀਜ਼ ਦਿਖਣ ਲੱਗ ਪੈਂਦੀ ਹੈ। ਇਹ ਕਾਰਟੂਨ ਜਿਹਾ ਇਹਦੀ ਮਦਦ ਲਵਾਂਗੇ ਗੂਗਲ 'ਤੇ, ਕਾਰਟੂਨ ਹੀ ਕਹਿ ਸਕਦੇ ਇਹਨੂੰ, ਮੈਂ ਤਾਂ ਕਾਰਟੂਨ ਹੀ ਕਹਿੰਦਾ ਹੁੰਦਾ ਹੈ, ਤਾਂ ਰੀਅਲ ਮਤਲਬ ਜੋ ਚੱਲ ਤਸਵੀਰ ਹੁੰਦੀ ਉਹ ਮਿਲ ਜਾਂਦੀ ਹੈ। ਆਹ ਹੈਗਾ ਜੀ, ਹੁਣ ਆਪਾਂ ਵਾਪਸ ਜਾਂਦੇ ਹਾਂ, ਇੰਡੀਆ ਹੈ ਜੀ ਇੱਥੇ। ਪਹਿਲੀ ਵੀਡੀਓ ਤੁਸੀਂ ਇੱਕ ਦੇਖਿਓ, ਬਾਕੀ ਗੱਲਾਂ ਬਾਅਦ ਚ ਕਰਦੇ ਹਾਂ। ਆਹ ਹੈਗਾ ਮਰੇ ਰਿਵਰ ਮਲਜੂਰਾ 'ਚ, ਅਤੇ ਆਹ ਉਹ ਜਗ੍ਹਾ ਹੈ ਜਿਹੜੀ ਮੈਂ ਤੁਹਾਨੂੰ ਮੈਪ ਦੇ ਵਿੱਚ ਵੀ ਦਿਖਾਵਾਂਗਾ, ਉਹ ਮੈਂ ਲੱਭ ਲੈਣੀ ਹੈ, ਇੱਦਾਂ ਦੀ ਕੋਈ ਗੱਲ ਨਹੀਂ। ਅਤੇ ਆਹ ਉੱਥੇ ਆਹ ਨਿਆਣੇ ਸੀਗੇ ਖੜ੍ਹੇ, ਇਹ ਵੀ ਜਿੱਦਾਂ ਅਸੀਂ ਘੁੰਮਣ ਆਏ ਸੀ ਇੱਦਾਂ ਹੀ ਸੀਗੇ। ਮੈਂ ਯਾਰ ਚੌਧਰੀ ਖੜ੍ਹੇ ਸੀ, ਜੱਸੀ ਵੀਡੀਓ ਬਣਾ ਰਿਹਾ ਸੀ। ਅਸੀਂ ਇਹਨਾਂ ਕੁੜੀਆਂ ਨੂੰ ਕਿਹਾ ਸੀਗਾ ਵੀ ਸਾਡੀ ਫੋਟੋ ਖਿੱਚ ਦਿਓ ਇੱਕ, ਅਤੇ ਇੰਨੀ ਸਾਡੀ ਫੋਟੋ ਖਿੱਚੀ ਸੀ ਉਸ ਟਾਈਮ।
Yes.
ਤਾਂ ਫੋਟੋ ਵੀ ਮੈਂ ਤੁਹਾਨੂੰ ਖਿੱਚਣ ਤੋਂ ਬਾਅਦ ਦਿਖਾਉਣਾ ਹੈ। ਆਹ ਸੀਗੀ ਫੋਟੋ।
Ah,
ਅਤੇ ਅਸੀਂ ਐਸ ਬੈਂਚ ਜਿਹੇ 'ਤੇ ਬੈਠ ਕੇ ਨਾ ਸਮੋਸੇ ਖਾਧੇ ਸੀਗੇ, ਅਤੇ ਜੱਸੀ ਉਹਨਾਂ ਦੀ ਮੈਂ ਵੀਡੀਓ ਬਣਾਈ ਸੀ, ਮੇਰੀ ਫੋਟੋ ਸੀਗੀ ਚੌਧਰੀ ਦੇ ਨਾਲ। ਆਹ ਫੋਟੋ ਹੈ ਮੇਰੀ ਚੌਧਰੀ ਨਾਲ। ਹੁਣ ਨਾ ਇਹਨੂੰ ਅਸੀਂ ਆਪਣੇ PC 'ਤੇ ਮੈਂ ਹੁਣ ਦੇਖਦਾ ਹਾਂ ਵੀ ਉਹ ਜਗ੍ਹਾ ਦੇਖਦੇ ਹਾਂ। ਹੁਣ ਵੀਡੀਓ ਤਾਂ ਤੁਸੀਂ ਦੇਖ ਲਈ। ਅਤੇ ਹੁਣ ਪਹੁੰਚ ਗਏ ਹਾਂ ਅਸੀਂ ਆਸਟ੍ਰੇਲੀਆ ਦੇ ਨਕਸ਼ੇ 'ਤੇ। ਇੱਥੋਂ ਅਸੀਂ ਮਲਜੂਰਾ ਲੱਭਣਾ ਹੈ। ਮਲਜੂਰਾ ਸ਼ਹਿਰ ਲੱਭ ਗਿਆ ਹੈ ਅਤੇ ਮਲਜੂਰਾ ਸ਼ਹਿਰ ਦਾ ਮੈਂ ਹੁਣ ਭਰਾਂਗਾ ਮਲਜੂਰਾ ਰੇਲਵੇ ਸਟੇਸ਼ਨ। ਰੇਲਵੇ ਸਟੇਸ਼ਨ ਦੇ ਕੋਲ ਸੀਗੀ ਇਹ ਜਗ੍ਹਾ, ਮੈਨੂੰ ਜਿੰਨਾ ਯਾਦ ਹੈ। ਅਤੇ ਆਹ ਰੇਲਵੇ ਸਟੇਸ਼ਨ ਹੈ, ਅਤੇ ਹਾਂ ਇਹੀ ਹੈ, ਆਹ ਰੇਲਵੇ ਸਟੇਸ਼ਨ 'ਤੇ ਬੱਸ ਸਟੈਂਡ ਹੈ। ਇਹਦੇ ਬਿਲਕੁਲ ਸਾਹਮਣੇ ਇੱਕ ਗਲੀ ਜਾਂਦੀ ਹੈ, ਸੜਕ ਜਾਂਦੀ ਹੈ, ਉੱਥੇ ਮੈਕਡੋਨਲਡ ਵੀ ਹੈ। ਮੈਂ ਉੱਥੇ ਮੈਕਡੋਨਲਡ ਵੀ ਇੱਕ ਦੋ ਵਾਰ ਖਾਧਾ ਸੀ। ਅਤੇ ਆਹ ਪਿੱਛੇ ਬਾਥਰੂਮ ਹੈ ਇਹਨਾਂ ਦੇ ਰੇਲਵੇ ਲਾਈਨ ਵਾਲੇ ਪਾਸੇ। ਆਹ ਮੋਰ ਇੱਥੇ ਵੇਟਿੰਗ ਹਾਲ ਹੈ ਬੱਸ ਸਟੈਂਡ ਦਾ। ਅਤੇ ਆਹ ਮਰੇ ਰਿਵਰ ਹੈ। ਮਰੇ ਰਿਵਰ 'ਤੇ ਨਾ ਇੱਕ ਆਹ ਦਿਖਦਾ ਹੈ, ਦਿਖਦਾ ਦਿਖਦਾ ਮਿਲ ਗਿਆ, ਮਿਲ ਗਿਆ। ਆਹ ਰਸਤਾ ਜਿਹਾ ਲੱਕੜੀ ਦਾ, ਹਾਂ ਇੱਥੇ ਹੀ ਅਸੀਂ ਉਹ ਕਾਰਟੂਨ ਸਿੱਟ ਕੇ ਨਾ ਹੁਣ ਦੇਖਣਾ ਹੈ ਵੀ ਬਿਲਕੁਲ ਮੈਂ ਉਹੀ ਸਹੀ ਜਗ੍ਹਾ ਹੈ। ਦੇਖਦੇ ਆ ਜੀ। ਹਾਂ, ਲੈ ਲੈ, ਪਛਾਣ ਲਈ, ਉਹੀ ਚੀਜ਼ ਆ ਜਿਹੜੀ ਤੁਸੀਂ ਵੀਡੀਓ 'ਚ ਦੇਖੀ ਸੀਗੀ। ਇੱਥੇ ਅਸੀਂ ਖੜ੍ਹੇ ਸੀਗੇ, ਉੱਥੇ ਉਹ ਨਿਆਣੇ ਖੜ੍ਹੇ ਸੀ, ਉਹ ਪੌੜੀਆਂ ਜਿਹੀਆਂ ਇੱਦਾਂ, ਉਹ ਨੀਵਾਂ ਪਾਸਾ ਹੈ, ਇੱਥੇ ਉੱਚਾ ਹੈ। ਅਤੇ ਇੱਥੇ ਕੀ ਮਤਲਬ ਉਹ ਤੁਰੇ ਆਉਂਦੇ ਸੀਗੇ ਜਾਂ ਅਸੀਂ ਖੜ੍ਹੇ ਸੀ ਅਤੇ ਆਹ ਖੂੰਜੇ ਜਿਹੇ 'ਤੇ ਨਾ ਖੜ੍ਹ ਕੇ ਅਸੀਂ, ਉਹਨੇ ਸਾਡੀ ਫੋਟੋ ਖਿੱਚੀ ਸੀ ਉਸ ਸਾਈਡ ਖੜ੍ਹ ਕੇ ਕੁੜੀ ਨੇ, ਅਤੇ ਉਹ ਫੋਟੋ ਜਿਹੜੀ ਤੁਹਾਨੂੰ ਮੈਂ ਦਿਖਾ ਲਈ ਹੈ ਆਪਣੀ, ਠੀਕ ਹੈ। ਤਾਂ ਪਿੱਛੇ ਉਹ ਦਰਿਆ ਚੱਲ ਰਿਹਾ ਜੋ ਕੁਛ ਵੀ ਹੈ। ਅਤੇ ਆਹ ਜਿਹੜੀਆਂ ਪੌੜੀਆਂ ਜਿਹੀਆਂ ਆ, ਮੇਰੇ ਹਿਸਾਬ ਨਾਲ ਇਹੀ ਹੋਣੀਆਂ। ਇੱਥੇ ਅਸੀਂ ਸਮੋਸੇ ਖਾਧੇ ਸੀਗੇ ਬੈਠ ਕੇ ਇੱਥੇ, ਅਤੇ ਆਹ ਉਹ ਜਗ੍ਹਾ ਹੈ ਜੀ। ਹਾਂ, ਹੁਣ ਦੂਜੀ ਵੀਡੀਓ ਹੈ, ਇਹ ਹੈਗੀ ਬੈਰੀ ਦੀ। ਅਤੇ ਇਹ ਹੈਗਾ ਜੀ ਬੈਰੀ ਵਾਲਾ ਘਰ ਕਿੰਦੀ ਦਾ, ਜਿੱਥੇ ਅਸੀਂ ਰਹਿੰਦੇ ਰਹੇ ਹਾਂ। ਆਹ ਮੈਂ ਵੀਡੀਓ ਉਸ ਟਾਈਮ ਕੁਛ ਬਣਾਈ ਸੀਗੀ। ਆ ਮੂਹਰੇ ਇੱਕ ਭਾਰਾ ਜਿਹਾ ਦਰਖਤ ਹੈ, ਪਿੱਛੇ ਉਹ ਐਲ ਸ਼ੇਪ ਦੇ ਵਿੱਚ ਘਰ ਸੀਗਾ ਉਸ ਟਾਈਮ। ਅਤੇ ਆਲੇ ਦੁਆਲੇ ਕੋਈ ਐਡੀ ਕੀ ਕਹਿੰਦੇ ਹੁੰਦੇ ਆ, ਫੈਂਸਿੰਗ ਸੀ, ਕੋਈ ਐਡੀ ਤਕੜੀ ਨਹੀਂ ਸੀਗੀ, ਛੋਟੀ ਮੋਟੀ ਫੈਂਸਿੰਗ ਸੀ। ਇੱਦਾਂ ਪਿੱਛੇ ਘਰ ਸੀਗਾ ਇੱਦਾਂ। ਅਤੇ ਆਹ ਅਸੀਂ ਤਿੰਨੇ ਜਣੇ ਖੜ੍ਹੇ ਹਾਂ, ਗੱਡੀ ਖੜ੍ਹੀ ਆ ਅਤੇ ਉਹ ਗਰਾਜ ਹੈ ਅਤੇ ਇੱਦਾਂ ਘਰ ਸੀਗਾ, ਉਹ ਮੇਨ ਡੋਰ ਆ, ਉਹ ਖੂੰਜੇ ਜਿਹੇ ਵਿੱਚੋਂ ਸੀਗਾ। ਅਤੇ ਵੀਡੀਓ ਤੋਂ ਬਾਅਦ ਹੁਣ ਸੇਮ ਉਹੀ ਪ੍ਰੋਸੈਸ ਗੂਗਲ ਮੈਪ 'ਤੇ ਦੇਖਦੇ ਹਾਂ ਅਤੇ ਉਹ ਜਗ੍ਹਾ ਕਿਹੋ ਜਿਹੀ ਦਿਖਦੀ ਹੈ। ਅਤੇ ਹੁਣ ਅਸੀਂ ਭਰਦੇ ਹੈਗੇ ਬੈਰੀ, ਅਤੇ ਬੈਰੀ ਲੱਭ ਗਿਆ ਹੈ, ਆਹ ਬੈਰੀ ਹੈ। ਬੈਰੀ ਦੇ ਮੈਨੂੰ ਇੰਨਾ ਪਤਾ ਸੀਗਾ ਵੀ ਉਹ ਜਿਹੜਾ ਘਰ ਸੀਗਾ ਨਾ, ਉਹ ਉਹਦੇ ਕੋਲੋਂ ਲੌਕਸਟਨ ਨੂੰ ਰਸਤਾ ਜਾਂਦਾ ਸੀਗਾ ਮੇਨ ਹਾਈਵੇ ਤੋਂ। ਅਤੇ ਆਹ ਮੇਨ ਹਾਈਵੇ ਹੈ ਅਤੇ ਆਹ ਮਤਲਬ ਚੌਂਕ ਜਿਹਾ ਜਿਹੜਾ ਬਣਿਆ ਆ, ਟੀ ਪੁਆਇੰਟ ਜਿਹਾ, ਅਤੇ ਇਹਦੇ ਕੋਲ ਪੀਕੋਕ ਸਟਰੀਟ ਸੀਗੀ ਅਤੇ ਆਹ ਪੀਕੋਕ ਸਟਰੀਟ ਲੱਭ ਗਈ ਹੈ। ਇੱਥੇ ਅਸੀਂ ਹੁਣ ਉਹ ਕਾਰਟੂਨ ਜਿਹਾ ਸਿੱਟ ਕੇ ਨਾ ਦੇਖਦੇ ਹਾਂ ਵੀ ਕਿਆ ਬਣਦਾ ਹੈ। ਅਤੇ ਮੇਨ ਹਾਈਵੇ 'ਤੇ ਕਾਰਟੂਨ ਸਿੱਟਿਆ। ਹਾਂ, ਘਰ ਤਾਂ ਮੈਂ ਪਛਾਣ ਲਿਆ ਜੀ, ਇਹੀ ਹੈ, ਖੂੰਜੇ 'ਤੇ ਸੀਗਾ, ਬਿਲਕੁਲ ਉਹੀ ਹੈ। ਅਤੇ ਇਸ ਸਾਈਡ ਤੋਂ ਦੇਖਦੇ ਹਾਂ, ਮੂਹਰੇ ਆਹ ਸ਼ੈੱਡ ਜਿਹੀ ਬਣਾ ਲਈ ਹੈ, ਬਾਕੀ ਐਲ ਸ਼ੇਪ ਵਾਲਾ ਘਰ ਸੀ, ਉਹੀ ਹੈ। ਆਹ ਇੱਕ ਆਹ ਰਸਤਾ ਜਿਹਾ ਕੱਢ ਲਿਆ ਉਰਿਓਂ, ਪਹਿਲਾਂ ਨਹੀਂ ਸੀਗਾ। ਅਤੇ ਬਾਕੀ ਉੱਦਾਂ ਦਾ ਹੀ ਆ, ਕੁਛ ਐਡਾ ਖਾਸ ਮੈਨੂੰ ਬਦਲਿਆ ਲੱਗਦਾ ਨਹੀਂ ਹੈਗਾ। ਅਤੇ ਆਹ ਪਿੱਛੇ ਬੈਕਯਾਰਡ ਛੋਟਾ ਜਿਹਾ ਸੀਗਾ, ਇੱਥੇ ਕਈ ਵਾਰੀ ਬੈਠ ਕੇ ਪਾਰਟੀ ਪੂਟੀ ਕਰਦੇ ਹੁੰਦੇ, ਖਾਣ ਪੀਣ ਲਈ ਕੁਛ ਬਣਾਉਂਦੇ ਹੁੰਦੇ ਸੀ। ਜੇ ਕੋਈ ਵਧੀਆ ਜਿਹਾ ਸਮਾਨ ਬਣਾਉਣਾ ਬਾਹਰ ਬੈਠ ਕੇ ਬਣਾ ਲੈਂਦੇ ਹੁੰਦੇ ਸੀ। ਬਾਕੀ ਸਾਰਾ ਘਰ ਤਕਰੀਬਨ ਉੱਦਾਂ ਦਾ ਹੀ ਹੈ ਜਿੱਦਾਂ ਦਾ ਤੁਸੀਂ ਹੁਣ ਵੀਡੀਓ 'ਚ ਦੇਖਿਆ ਹੈ। ਅਤੇ ਬਹੁਤੀ ਚੇਂਜਸ ਨਹੀਂ ਆਈ ਹੈ। ਇਲਾਕਾ ਵੀ ਉੱਦਾਂ ਦਾ ਆ, ਸੜਕਾਂ ਵੀ ਉੱਦਾਂ ਦੀਆਂ ਹੀ ਆ, ਮੂਹਰੇ ਹਾਈਵੇ ਦੀ ਵੀ ਸੜਕਾਂ ਉੱਦਾਂ ਦੀਆਂ ਹੀ ਆ। ਕੋਈ ਜੇ ਕੋਈ ਇਹ ਵੀ ਬਹੁਤ ਬੜੀ ਚੇਂਜ ਆ ਗਈ, ਜਿੱਦਾਂ ਇੰਡੀਆ 'ਚ ਨਾ ਬਹੁਤ ਚੇਂਜਸ ਆ ਗਈਆਂ ਹੈ, ਇੱਥੇ ਬਾਹਰ ਕੋਈ ਐਡੀ ਚੇਂਜਸ ਨਹੀਂ ਆਈ ਹੈਗੀ। ਅਤੇ ਆਹੀ ਕੁਛ ਹੀ ਹੈ ਜੀ, ਹੁਣ ਹਾਲ ਕੋਈ ਬਹੁਤਾ ਬਦਲਿਆ ਨਹੀਂ।
ਸੋ ਇਹ ਤਾਂ ਤੁਸੀਂ ਦੇਖੀਆਂ ਸਾਊਥ ਆਸਟ੍ਰੇਲੀਆ ਵਾਲੀਆਂ ਜਾਂ ਉਸ ਇਲਾਕੇ ਦੀਆਂ ਜੋ ਕੁਛ ਵੀ ਹੈਗਾ ਹੈ ਵੀਡੀਓ ਜਾਂ ਲੋਕੇਸ਼ਨਾਂ। ਹੁਣ ਅਸੀਂ ਦੁਬਾਰਾ ਹੁਣ ਮੈਲਬੌਰਨ ਚੱਲਦੇ ਹਾਂ। ਮੈਲਬੌਰਨ ਅਸੀਂ ਤਿੰਨ ਚਾਰ ਜਗ੍ਹਾ ਰਹੇ ਹਾਂ। ਮੇਰੇ ਕੋਲ ਵੀਡੀਓਜ਼ ਦੇ ਵਿੱਚ ਦੋ ਜਗ੍ਹਾ ਹੀ ਹੈ। ਮੈਂ ਪਹਿਲਾਂ ਤੁਹਾਨੂੰ ਦਿਖਾਉਣਾ ਹੈ ਕਿਓਨ ਪਰੇਡ, 43 ਕਿਓਨ ਪਰੇਡ 'ਚ ਰਹਿੰਦੇ ਸੀਗੇ। ਇੱਕ ਬੰਦੇ ਨੇ ਨਾ ਕਮੈਂਟ ਵੀ ਕੀਤਾ ਸੀਗਾ, ਟਿਕਟੌਕ 'ਤੇ ਕੀਤਾ ਸੀ ਮੇਰੀ ਵੀਡੀਓ 'ਤੇ ਵੀ, ਵੀ ਇਹ ਸਾਡਾ ਘਰ ਹੈ। ਹੁਣ ਮੈਂ ਚਲੋ ਉਹਨਾਂ ਕੰਟੈਕਟ ਕਰਾਂਗਾ, ਦੇਖਦੇ ਹਾਂ ਵੀ ਉਹ ਕਹਿੰਦਾ ਵੀ ਅਸੀਂ ਮਾਲਕ ਹਾਂ, ਹੋ ਸਕਦਾ ਬਾਅਦ 'ਚੋਂ ਨਹੀਂ ਖਰੀਦਿਆ ਹੋਵੇ। ਅਸੀਂ ਇਸ ਘਰ 'ਚ ਰਹਿੰਦੇ ਸੀਗੇ, ਇਹ ਦੇਖਿਓ। ਮੈਂ ਤੁਹਾਨੂੰ ਨਾ ਹੁਣ ਕਿਓਨ ਪਰੇਡ ਲੈ ਕੇ ਚੱਲਾ ਆ, 43 ਕਿਓਨ ਪਰੇਡ ਆ, ਉਹ ਘਰ ਹੈ 43 ਕਿਓਨ ਪਰੇਡ ਦਾ। ਉਹ ਗੱਡੀ ਖੜ੍ਹੀ ਹੈ ਟੈਕਸੀ। ਆਹ ਦਰਵਾਜ਼ਾ ਸੀਗਾ ਇੱਦਾਂ ਆ, ਮੈਂ ਨਿਕਲਿਆ ਬਾਹਰ, ਮੈਂ ਇਹੋ ਆ ਵੀ ਮੈਂ ਹੈਗਾ, ਮੈਂ ਪਿੱਛੇ ਬੈਕ ਯਾਰਡ 'ਚ ਘੁੰਮ ਰਿਹਾ। ਇੱਕ ਦਰਖਤ ਲੱਗਿਆ ਸੀ ਇੱਥੇ ਬਦਾਮਾਂ ਦਾ, ਠੀਕ ਹੈ। ਇਹ ਵੀ ਅਸੀਂ ਦੇਖਾਂਗੇ ਨਕਸ਼ੇ 'ਚ ਹੈਗਾ ਕਿ ਨਹੀਂ ਹੈਗਾ। ਮੈਂ ਯਾਰ ਜੱਸੀ ਮੇਨ ਰੋਡ ਦੇਖ ਰਹੇ ਹਾਂ ਕਿਓਨ ਪਰੇਡ 'ਤੇ ਅਸੀਂ। ਉਹ ਆਹ ਜਿੱਦਾਂ ਮੇਨ ਦਰਵਾਜ਼ਾ ਆ ਘਰ ਦਾ, ਫੈਂਸਿੰਗ ਇੱਦਾਂ ਦੀ ਛੋਟੀ ਮੋਟੀ ਜਿਹੀ ਹੈ ਅਤੇ ਇੱਦਾਂ ਦਾ ਸੀਗਾ। ਅਤੇ ਹੁਣ ਨਕਸ਼ੇ 'ਚ ਅਸੀਂ ਕਿਓਨ ਪਰੇਡ ਲੱਭਦੇ ਹਾਂ, ਇੱਥੇ ਵੀ ਉਹ ਕਾਰਟੂਨ ਜਿਹਾ ਸਿੱਟ ਕੇ ਅਤੇ ਦੇਖਦੇ ਹਾਂ ਕਿਆ ਬਣਦਾ ਹੈ। ਠੀਕ ਹੈ, ਆਹ ਸਾਹਮਣੇ ਫੈਕਟਰੀਆਂ ਬਿਲਕੁਲ ਇੱਦਾਂ ਹੀ ਸੀਗੀਆਂ। ਇੱਕ ਬੋਲਿੰਗ ਕਲੱਬ ਵੀ ਸੀਗਾ, ਉਹ ਇੱਧਰਲੇ ਖੱਬੇ ਪਾਸੇ, ਇੱਧਰਲੀ ਸਾਈਡ ਸੀਗਾ। ਅਤੇ ਪਰ ਉਹ ਮੈਨੂੰ ਨਹੀਂ ਹੁਣ ਪਤਾ, ਆਪਾਂ ਘਰ ਦੇਖਦੇ ਹਾਂ ਕਿੱਦਾਂ ਦਾ। ਆਹ ਘਰ ਹੈ, ਲੈ ਉਹੀ ਤਾਂ ਉੱਦਾਂ ਦਾ ਹੀ ਹੈ ਭਰਾਵੋ। ਉਹ ਫੈਂਸਿੰਗ ਵੀ ਨਹੀਂ ਬਦਲੀ, ਉਹੀ ਕੁਛ ਹੀ ਹੈ। ਆਹ ਦਰਵਾਜ਼ਾ ਹੈ ਨਹੀਂ ਬਸ, ਜਦ ਦਰਵਾਜ਼ਾ ਸੀਗਾ ਲੋਹੇ ਜਿਹੇ ਦਾ ਛੋਟਾ ਜਿਹਾ, ਹੁਣ ਦਰਵਾਜ਼ਾ ਵੀ ਚੱਕ ਦਿੱਤਾ ਹੈ। ਬਾਕੀ ਸੇਮ ਉਹੀ ਕੁਛ ਹੀ ਆ। ਅਤੇ ਆਹ ਡਰਾਈਵੇ ਆ ਉਹੀ, ਗੱਡੀ ਜਿੱਦਾਂ ਖੜ੍ਹੀ ਹੈ ਇੱਥੇ, ਟੈਕਸੀ ਖੜ੍ਹੀ ਸੀ ਉਸ ਟਾਈਮ। ਅਤੇ ਹੁਣ ਉੱਪਰੋਂ ਦੇਖਦਾ ਹਾਂ ਵੀ ਉਹ ਪਿੱਛੇ ਦਰਖਤ ਹੈਗਾ ਹੈ ਕਿ ਨਹੀਂ ਹੈਗਾ। ਇੱਦਾਂ ਦਾ ਹੀ ਸੀਗਾ। ਆਹ ਸੀਗਾ, ਆਹ ਆ ਘਰ ਨਾ, ਦਰਖਤ ਹੈ ਨਹੀਂ ਇਸ ਟਾਈਮ, ਦਰਖਤ ਚੱਕ ਦਿੱਤਾ ਆ। ਅਤੇ ਲੰਬਾ ਲੰਬਾ ਬੈਕਯਾਰਡ ਸੀਗਾ, ਉਹੀ ਕੁਛ ਹੀ ਹੈ। ਸੋ ਜਿਹੜਾ ਜਦੋਂ ਮੈਂ ਨਾ ਛੱਡਿਆ ਆਸਟ੍ਰੇਲੀਆ, ਤਾਂ ਉਹ ਵੀਡੀਓ ਦਿਖਾਉਣਾ ਹੈ ਜਿਹੜੀ ਲਾਸਟ ਮੈਂ ਰੈਜ਼ਰਵਾਰ 'ਚ ਰਹਿੰਦਾ ਸੀਗਾ, ਡੈਲਗਲਨ ਸਟਰੀਟ ਕੁਛ ਇੱਦਾਂ ਦਾ ਨਾਮ ਸੀ। ਅਤੇ ਆਹ ਹੈਗੀ ਉਹੀ ਸਟਰੀਟ ਜਿੱਥੇ ਮੈਂ ਆਖਰੀ ਵਾਰ ਰਿਹਾ, ਡੈਲਗਲਨ ਸਟਰੀਟ। ਆਹ ਟੈਕਸੀ ਮੇਰੀ ਖੜ੍ਹੀ ਹੈ ਬਾਹਰ, ਠੀਕ ਹੈ। ਅਤੇ ਆਹ ਮੈਂ ਜਾ ਰਿਹਾ ਹਾਂ ਟੈਕਸੀ ਦੇ ਵਿੱਚ ਅਤੇ ਆਹ ਉਹ ਘਰ ਹੈ, ਮੈਂ ਉਸ ਘਰ 'ਚੋਂ ਨਿਕਲਿਆ ਹਾਂ। ਇਸ ਤਰ੍ਹਾਂ ਦੀ ਫੈਂਸਿੰਗ ਸੀ, ਇਸ ਤਰ੍ਹਾਂ ਦਾ ਮੂਹਰੇ ਰਸਤਾ ਸੀਗਾ ਅਤੇ ਮੇਨ ਹਾਈਵੇ ਚੱਲਦਾ ਆ ਇਹਦੇ ਬਿਲਕੁਲ। ਜਦੋਂ ਅਸੀਂ ਮੁੜਨਾ ਆ, ਖੱਬੇ ਨੂੰ ਮੁੜਿਆ, ਮੇਨ ਨਹੀਂ ਮਤਲਬ ਹਾਈ ਰਸਤਾ ਹੈਗਾ ਹੈ, ਬਹੁਤ ਚੱਲਦਾ ਇਹ ਵੀ ਸੀਗਾ ਰਸਤਾ। ਅਤੇ ਆਪਾਂ ਨਕਸ਼ੇ 'ਚ ਹੁਣ ਲੱਭਦੇ ਹਾਂ, ਇਹੋ ਨਕਸ਼ੇ ਦੇ ਵਿੱਚ ਇਹ ਆਹ ਸਾਈਕਲਾਂ ਵਾਲਾ ਰਸਤਾ ਸੀ, ਬਾਈਕ ਵਾਲਾ, ਅਤੇ ਇਹ ਮੈਨੂੰ ਯਾਦ ਹੈ। ਆਹ ਖੂੰਜੇ 'ਤੇ ਘਰ ਸੀਗਾ। ਘਰ ਤਾਂ ਸਾਲਾ ਖਾਲੀ ਜਿਹਾ ਲੱਗਦਾ। ਦੇਖਦੇ ਹਾਂ ਕਾਰਟੂਨ ਜਿਹਾ ਸਿੱਟ ਕੇ ਦੇਖਦੇ ਹਾਂ। ਹਾਂ, ਸਾਹਮਣੇ ਵਾਲਾ ਨਹੀਂ ਪਤਾ ਵੀ ਇੱਦਾਂ ਦਾ ਸੀਗਾ ਕਿ ਨਹੀਂ। ਆਹ ਮੇਨ ਉਹ ਹਾਈਵੇ ਤਾਂ ਅਤੇ ਓ ਹੋ ਹੋ, ਆਹ ਤਾਂ ਗੰਜਾ ਹੀ ਕਰਤਾ ਰੜਾ ਮੈਦਾਨ, ਘਰ ਹੈ ਹੀ ਨਹੀਂ। ਲੈ ਬਈ, ਹਾਂ, ਸਹੀ ਗੱਲ। ਮੈਨੂੰ ਜੱਸੀ ਨੇ ਦੱਸਿਆ ਵੀ ਸੀਗਾ ਫੋਨ 'ਤੇ, ਕਹਿੰਦਾ ਹੁਣ ਤੇ ਘਰ ਹੈ ਨਹੀਂ, ਉਹ ਕਿਤੇ ਇੱਧਰ ਘੁੰਮ ਕੇ ਗਿਆ ਹੋਣਾ ਹੈ। ਤੇ ਆਹ ਉਹ ਮੇਨ, ਜਦ ਮੈਂ ਹੁਣ ਵੀਡੀਓ ਪਾਈ ਹੈ ਨਾ, ਇੱਥੋਂ ਇੱਕਦਮ ਗੱਡੀ ਲੈ ਕੇ ਖੱਬੇ ਮੁੜਿਆ ਸੀ, ਆਹ ਉਹੀ ਜਗ੍ਹਾ ਹੈ। ਲਓ ਜੀ, ਆਹੀ ਕੁਛ ਸੀਗਾ। ਤੇ ਆਹ ਹੈਗਾ ਮੈਲਬੌਰਨ, ਪੂਰਾ ਪੁੱਠਾ ਹੋ ਗਿਆ, ਸਿੱਧਾ ਕਰ ਦਿੰਦੇ ਆ ਬਸ। ਆਹ ਵਾ ਮੈਲਬੌਰਨ ਸ਼ਹਿਰ ਹੈ। ਸੋ ਇਹ ਤੁਸੀਂ ਹੁਣ ਦੇਖੇ ਹੈ ਜੋ ਕੁਛ ਵੀ ਹੈ ਨਕਸ਼ੇ ਦੇ ਹਿਸਾਬ ਨਾਲ ਜਾਂ ਮੇਰੀਆਂ ਵੀਡੀਓ ਦੇ ਹਿਸਾਬ ਨਾਲ, ਤੇ ਟੈਕਨੋਲੋਜੀ ਕਿੱਥੇ ਚਲ ਗਈ ਹੈ। ਤੁਸੀਂ ਇੱਥੇ ਘਰੇ ਬੈਠੇ ਸਭ ਕੁਝ ਦੇਖ ਸਕਦੇ ਆ। ਤੇ ਜਦੋਂ ਮੈਂ ਜਾਵਾਂਗਾ ਤਾਂ ਉਹ ਵੱਖਰੀ ਗੱਲ ਹੈ, ਪਰ ਇੱਥੇ ਬੈਠੇ ਬੈਠੇ ਨਾ ਮੈਂ ਤੁਹਾਨੂੰ ਵੀਡੀਓ ਬਣਾ ਕੇ ਦਿਖਾ ਦਿੱਤੀ ਹੈ ਵੀ ਅਸੀਂ ਉਹ ਚੀਜ਼ਾਂ ਦੇਖ ਸਕਦੇ ਹਾਂ। ਆਜੋ ਬਾਹਰ ਚੱਲਦੇ ਹਾਂ, ਇੱਥੇ ਅੰਦਰ ਹੀ ਅੰਦਰ ਬਣਾਈ ਗਿਆ ਮੈਂ ਤਾਂ ਵੀਡੀਓ। ਤੇ ਇੱਦਾਂ ਕੁਛ ਨਾ ਮੈਪਸ ਦੇ ਨਾਲ ਇੱਦਾਂ ਕੁਛ ਦੇਖ ਸਕਦੇ ਹਾਂ। ਅਸਲ 'ਚ ਮੈਂ ਟੈਕਸੀ ਡਰਾਈਵਰ ਉਸ ਟਾਈਮ ਰਿਹਾ ਆ ਉਸ ਟਾਈਮ, ਤੇ ਮੈਨੂੰ ਲੱਭਣ 'ਚ ਕੋਈ ਆਸਾਨੀ ਨਹੀਂ ਹੁੰਦੀ। ਜਿੱਥੇ ਇੱਕ ਵਾਰੀ ਚਲੇ ਗਿਆ ਜਿਹੜੀ ਜ਼ਿੰਦਗੀ 'ਚ ਨਾ, ਉਹ ਮੈਂ ਕਿਤੇ ਵੀ ਲੱਭ ਸਕਦਾ ਹਾਂ ਨਕਸ਼ੇ ਦੇ ਵਿੱਚ। ਦਿਮਾਗ ਦੇ ਵਿੱਚ ਜਿਹੜੀ ਚੀਜ਼ ਵਸ ਜਾਂਦੀ ਹੈ ਨਾ, ਉਹ ਕੱਢਣੀ ਮੁਸ਼ਕਲ ਹੋ ਜਾਂਦੀ ਹੈ ਜ਼ਿੰਦਗੀ 'ਚ। ਤੇ ਕਈ ਜਗ੍ਹਾ ਮੈਂ ਵੀਡੀਓ ਨਹੀਂ ਬਣਾਈਆਂ ਵੀ ਹੈ, ਉਹ ਵੀ ਮੈਂ ਦੇਖੀਆਂ ਨਕਸ਼ੇ ਦੇ ਵਿੱਚ, ਉਹ ਵੀ ਲੱਭ ਲਈਆਂ ਮੈਂ। ਤੇ ਅੱਜ ਦਾ ਦਿਨ ਬਹੁਤ ਸੋਹਣਾ ਹੈ, ਧੁੱਪ ਖਿੜੀ ਹੋਈ ਹੈ, ਦਸੰਬਰ ਦਾ ਮਹੀਨਾ ਹੈ। ਆਲੇ ਦੁਆਲੇ ਡਿਸਟਰਬੈਂਸ ਬਹੁਤ ਹੈ ਵੈਸੇ, ਮਾਈਕ ਲੱਗਾ ਹੋਇਆ ਕਰਕੇ ਨਾ ਥੋੜ੍ਹੀ ਤੁਹਾਨੂੰ ਆਵਾਜ਼ ਸਹੀ ਸੁਣਦੀ ਹੈ, ਬਸ ਡਿਸਟਰਬੈਂਸ ਥੋੜ੍ਹੀ ਘੱਟੇ ਸੁਣਦੀ ਹੋਏਗੀ। ਤੇ ਵੀਡੀਓ ਕੋਈ ਮੈਂ ਹੁਣ ਤੁਹਾਨੂੰ ਦੱਸਣਾ ਸੀਗਾ ਲਾਸਟ 'ਚ, ਉਹੀ ਗੱਲ ਦੱਸਣ ਲੱਗਾ ਆ। ਇੱਕ ਉਹ ਜਿਹੜੀ ਵੀਡੀਓ ਮੈਂ ਬਣਾਈ ਸੀਗੀ ਆਪਣੀ ਆਸਟ੍ਰੇਲੀਆ ਵਾਲੀ, ਸਾਰੀ 4, 5 ਕਿ 6 ਕਿਸ਼ਤਾਂ ਬਣਾਈਆਂ ਸੀਗੀਆਂ, ਉਹ ਮੈਂ ਦੁਬਾਰਾ ਇੱਕੋ ਹੀ ਵੀਡੀਓ ਸਿੰਗਲ 'ਚ ਬਣਾਉਣ ਜਾ ਰਿਹਾ ਆ। ਉਹ ਮੈਂ 4-5 ਸਾਲ ਪਹਿਲਾਂ ਬਣਾਈ ਸੀ, ਹੁਣ ਕੁਛ ਚੇਤੇ ਮੈਨੂੰ ਹੋਰ ਆਏ ਆ, ਉਹਦੇ ਹਿਸਾਬ ਨਾਲ ਨਾ ਮੈਂ ਇੱਕ ਵਧੀਆ ਤਰੀਕੇ ਨਾਲ ਸਿੰਗਲ ਵੀਡੀਓ ਬਣਾਵਾਂਗਾ। ਤੇ ਮੈਂ ਕੋਸ਼ਿਸ਼ ਕਰਾਂਗਾ ਵੀ ਘੰਟੇ ਕੁ ਦੇ ਵਿੱਚ ਖਤਮ ਕਰ ਦੇਵਾਂ, ਪਰ ਪਤਾ ਕੋਈ ਨਹੀਂ, ਘੰਟੇ ਦੀ ਵੀ ਬਣ ਸਕਦੀ, 2 ਘੰਟੇ ਦੀ ਵੀ ਬਣ ਸਕਦੀ। ਮੈਂ ਟਾਈਮ ਕੱਢਣਾ ਹੈ ਆਪਣਾ, ਟਾਈਮ ਕੱਢ ਕੇ ਬਿਲਕੁਲ ਤਰੀਕੇ ਨਾਲ ਬਣਾਉਂਗਾ। ਤੇ ਤੁਹਾਨੂੰ ਇਹੋ ਵੀਡੀਓ ਕਿੱਦਾਂ ਦੀ ਲੱਗੀ ਇਹ ਜ਼ਰੂਰ ਦੱਸਿਓ, ਠੀਕ ਹੈ ਜੀ। ਤੇ ਉਹਦੇ ਹਿਸਾਬ ਨਾਲ ਤੇ ਹੁਣ ਦੇ ਹਿਸਾਬ ਨਾਲ ਤੁਸੀਂ ਆਪ ਦੇਖ ਲਓ ਵੀ ਕਿੱਥੇ ਦੁਨੀਆ ਪਹੁੰਚ ਗਈ ਹੈ। ਚਲੋ ਕੋਈ ਗੱਲ ਨਹੀਂ, ਠੀਕ ਹੈ, ਮਿਲਦੇ ਹਾਂ ਅੱਗੇ ਕਿਸੇ ਨਵੀਂ ਵੀਡੀਓ 'ਚ। ਤੇ ਧੰਨਵਾਦ ਤੁਹਾਡਾ ਵੀਡੀਓ ਦੇਖਣ ਲਈ, ਸ਼ੁਕਰੀਆ, thank you, ਸਭ ਕੁਛ ਜਿੱਦਾਂ ਵੀ ਹੈ, ਠੀਕ ਹੈ ਜੀ। ਮੈਂ ਸਾਰੇ ਪਲੇਟਫਾਰਮ 'ਤੇ ਅਵੇਲੇਬਲ ਹੈ, ਟਿਕਟੋਕ ਹੋਵੇ, ਇੰਸਟਾਗ੍ਰਾਮ ਹੋਵੇ, ਫੇਸਬੁੱਕ ਹੋਵੇ, ਯੂਟਿਊਬ ਹੈ, ਸਾਰੀ ਜਗ੍ਹਾ ਅਵੇਲੇਬਲ ਹੈ। ਜਿੱਥੇ ਵੀ ਤੁਸੀਂ Panesar Vlogs ਭਰੋਗੇ ਤਾਂ ਮੈਂ ਹਾਜ਼ਰ ਹੋ ਜਾਣਾ, ਠੀਕ ਹੈ ਜੀ। ਫੋਲੋ ਕਰ ਲਿਓ ਹਰੇਕ ਜਗ੍ਹਾ, ਠੀਕ ਹੈ। ਮਿਲਦੇ ਹਾਂ ਅਗਲੀ ਵੀਡੀਓ 'ਚ, ਰੱਬ ਰਾਖਾ।